ਉਹ ਦੇਖੋ ਮੋਟਰਾਂ ਚੱਲਦੀਆਂ ਦਰਿਆ ਦੇ ਵਿੱਚ, ਚੱਲਦੀਆਂ ਨੇ ਨਾ, ਰੇਤਾ ਕੱਢਦੀਆਂ ਨੇ ਪੂਰਾ। ਉਹ ਮੋਟਰਾਂ ਨੇ ਤੇ ਆਹ ਕਿਸ਼ਤੀ ਆ। ਆਹ ਦੇਖੋ, ਸਤਲੁਜ ਨਾਲ ਮੱਥਾ ਲਾਈ ਬੈਠੇ ਆ ਭਾਈ, ਸਤਲੁਜ ਨਾਲ। ਆਹ ਸਾਡਾ ਬੇਲਦਾਰ ਜੀ ਨੇ ਵੀ ਸਾਡੇ ਨਾਲ ਬਹੁਤ ਹੈਲਪ ਕਰਾਉਂਦੇ ਆ ਸਾਡੀ। ਸਤਲੁਜ ਨਾਲ ਮੱਥਾ ਲਾਈ ਬੈਠੇ ਆ। ਦੇਖੋ ਲੈ, ਤੁਰਨੇ 'ਚ ਬੱਸ ਹੋ ਜਾਂਦੀ ਆ ਸਾਡੀ ਹਾਲ, ਪੈਰਾਂ ਦੀ ਬੱਸ ਹੋਈ।
ਸੈਰ ਹੋ ਜਾਂਦੀ ਸੀ।
ਹੈਂ?
ਸੈਰ ਤਾਂ ਨੀ ਤੁਸੀਂ ਕਰਦੇ?
ਕਰਦਾ, ਸ਼ਹਿਰ ਆ, ਸ਼ਹਿਰ ਤੋਂ ਘੱਟ ਆ ਲੈ।
ਨਹੀਂ, ਨਹੀਂ, ਪਿੰਡ।
ਆ ਸ਼ਹਿਰ ਹੀ ਆ। ਨਹੀਂ, ਕਰਦਾ ਮੈਂ।
ਨਹੀਂ।
ਕਰਦੇ ਆ।
ਨਾਲੇ ਕਹਿੰਦਾ ਫੇਰ ਨਹਾ ਕੇ ਪੈ ਜਾਂਦਾ।
ਨਹੀਂ, ਉਹ ਨਹੀਂ, ਔਕੜ ਨਹੀਂ ਕਰੀਦੀ ਸੈਰ। ਦੱਸਦਾ ਮੈਂ ਤੈਨੂੰ।
ਸੜਕ ਤੇ ਤੁਰ ਕੇ।
ਨਹੀਂ ਨਹੀਂ, ਮੇਰਾ ਪਾਰਕ ਬਣਾਇਆ ਹੋਇਆ।
ਅੱਛਾ ਜੀ।
ਦਿਖਾਉਣਾ ਤੈਨੂੰ, ਰੁਕ ਜਾ।
ਸੈਰ ਤੋਂ ਚੰਗੀ ਹੈ ਵੈਸੇ।